ਪੀ 15 ਅਗਸਤ ਦੇ ਦਿਨ ਬੜਾ ਹੀ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਕੀ ਕਿਹਾ ਤੁਹਾਡਾ ਅੱਜ ਅਸੀਂ ਡਾਕਟਰ ਅੰਬੇਦਕਰ ਬਲੱਡ ਆਰਗੇਨਾਈਜੇਸ਼ਨ ਫਗਵਾੜਾ ਵੱਲੋਂ ਅੱਜ ਚੱਕ ਜੀਮ ਗੁਰਦਰਾ ਸਾਹਿਬ ਅਸੀਂ ਅੱਜ ਇੱਕ 17ਵਾਂ ਖੂਨਦਾਨ ਕੈਂਪ ਜਿਹੜਾ ਲਗਵਾਇਆ ਹੈ ਔਰ ਗਰੀਸ਼ਨੀ ਜਗਤੀ ਨੂੰ ਸਮਰਪਿਤ ਜਿਹੜੇ ਦੇਸ਼ ਲਈ ਸੀ ਜੀਦ ਹੋਏ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਅਸੀਂ ਇੱਕ ਆਪਣੇ ਵੱਲੋਂ ਸ਼ਰਧਾ ਨਮਨ ਕਰਦੇ ਹੋਏ ਅੱਜ ਇਹ ਨੂੰ ਨਾਮ ਕਰਦੇ ਹੋਏ ਅਸੀਂ ਉਹਨਾਂ ਨੂੰ ਅੱਜ ਜਿਹੜਾ ਅਸੀਂ ਬਲੱਡ ਕੈਂਪ ਜਿਹੜਾ ਲਗਾਇਆ ਅਸੀਂ ਉਹ ਦੇਸ਼ ਦੇ ਜਿਹੜੇ ਦੇਸ਼ ਦੀ ਆਜ਼ਾਦੀ ਲਈ ਜਿਨ੍ਹਾਂ ਨੇ ਲੜਾਈ ਲੜੀ ਤੁਹਾਨੂੰ ਸਮਰਪਿਤ ਜਿਹੜਾ ਸਾਡੇ ਡਾਕਟਰ ਮਿੰਤਰ ਬਲੱਡ ਆਰਗੇਨਾਈਜੇਸ਼ਨ ਵੱਲੋਂ ਕੁਸ਼ਾਲਪੁਰ ਦਾਣ ਤੋਂ ਰਾਤੀ ਸਭਾ ਸਭ ਜਿੱਥੇ ਸਾਰਿਆਂ ਨੂੰ ਵਧਾਈ ਵੀ ਦੇਣਾ ਅੱਜ ਦੇ ਦਰ ਜੀ ਜਿੱਥੇ ਮੰਦਰ ਵੀ ਬੜੇ ਮਹਾਨ ਉਪਰਾਲੇ ਇਸ ਤਰ੍ਹਾਂ ਲਗਾਤਾਰ ਹੀ ਚੱਲਦੇ ਰਹਿੰਦੇ ਉੱਥੇ ਕਾਫੀ ਉੱਗੀਆਂ ਸਖਸ਼ੀ ਦੇ ਵਿੱਚ ਸਮੇਂ ਸਮੇਂ ਦੇ ਨਤਮਸਤਕ ਹੁੰਦੇ ਰਹਿੰਦੇ ਹੋ ਆਪਾਂ ਆਪਣਾ ਬੜਵੋਲਾ ਯੋਗਦਾਨ ਪਾਉਂਦੀਆਂ ਅੱਜ ਦੇ ਮੌਕੇ ਉਹ ਕੇ ਸਮਾਜ ਸੇਵੀ ਲੱਗ ਕੇ ਨੇਕਾ ਅਰਦਾਸ ਪਰ ਪੁੱਜਿਆ ਕੀ ਕਹਿਣਾ ਹੈਗਾ ਇਹ ਬਡੇ ਭਾਜੀ ਨੂੰ ਜਦੋਂ ਵੀ ਅਸੀਂ ਯਾਦ ਕਰੁੰਦਾ ਆ ਸਾਡੀ ਹਰੇਕ ਕੈਂਪ ਤੇ ਜਿਹੜੀ ਹੈ ਸਾਡੇ ਦੇਖੋ ਜਿਹੜਾ ਕੋਈ ਵੀ ਛੋਟੇ ਛੋਟੇ ਵੱਡੇ ਪ੍ਰੋਗਰਾਮ ਆ ਜਿਹੜੇ ਬਿਨਾਂ ਡੋਨੇਸ਼ਨ ਤੋਂ ਨਹੀਂ ਕੀਤੇ ਜਾਂਦੇ ਔਰ ਸਾਡੇ ਜਿੰਨੇ ਵੀ ਕੈਂਪਸ ਵਗੈਰਾ ਲੱਗਦੇ ਆ ਇਹ ਸਾਡੇ ਸਾਥੀ ਜਿਹੜੇ ਆ ਸਾਡੇ ਨਾਲ ਹਰੇਕ ਵਾਰ ਮੁੰਡੇ ਨਾਲ ਮੁੰਡਾ ਲੱਗ ਖੜਦੇ ਆ ਔਰ ਸਾਨੂੰ ਬਾਹਰੋਂ ਜਿਹੜਾ ਐਨਆਰਆਈ ਵੀ ਵੀਰ ਜਿਹੜੇ ਸਾਡੀ ਸਪੋਰਟ ਕਰਦੇ ਆ ਔਰ ਇਹ ਬਿਨਾਂ ਸਪੋਰਟ ਤੋਂ ਇਹ ਜਿਹੜੇ ਇਦਾਂ ਦੇ ਉਪਰਾਲੇ ਨਹੀਂ ਕੀਤੇ ਜਾਂਦੇ ਸੋ ਕੀ ਅਪੀਲ ਹੈ ਕਿ ਜਿਵੇਂ ਨੇਕਾ ਰਸਬੋ ਜੀ ਇਹੇ ਬਰਾਲੇ ਚ ਅੱਗੇ ਆਉਂਦੇ ਹੈਗੇ ਆ ਉਹ ਜਿਹੜੇ ਇਸ ਯੋਗ ਹੈਗੇ ਲੋਕ ਜੋ ਕਿ ਸੁਭਾਵਾਂ ਨਿਵਾ ਸਕਦੇ ਹੈਗੇ ਆ ਉਹ ਕਿਸ ਤਰ੍ਹਾਂ ਅੱਗੇ ਆਉਣ ਦੇਖੋ ਸਾਰਿਆਂ ਨੂੰ ਇਹਨਾਂ ਨੂੰ ਇਹਨਾਂ ਵੱਲ ਦੇਖ ਕੇ ਸਹਿਦ ਲੈਣੀ ਚਾਹੀਦੀ ਆ ਕਿਉਂਕਿ ਜੇ ਇੱਕ ਤਿਆਗ ਦੀ ਭਾਵਨਾ ਹਰੇਕ ਇਨਸਾਨ ਵਿੱਚ ਹੋਣੀ ਚਾਹੀਦੀ ਆ ਸਮਰਪਤ ਹੋਣਾ ਚਾਹੀਦਾ ਆ ਦੂਜਾ ਪ੍ਰਤੀ ਜੇਕਰ ਅਸੀਂ ਕਿਸੇ ਦੀ ਹੈਲਪ ਕਰਾਂਗੇ ਜਾਂ ਇਦਾਂ ਦੇ ਉਪਰਾਲੇ ਕਰਾਂਗੇ ਤਾਂ ਹੀ ਜਿਹੜਾ ਆਉਣ ਵਾਲੇ ਜਿਹੜਾ ਸਮਾਜ ਆ ਸਮਾਜ ਨੂੰ ਆਪਾਂ ਸਹਿਦ ਦੇ ਸਕਦੇ ਆ अच्छा जी, so, जी किन्ने किन्ने ही ही दो दो सो ए दसुका ਅੱਜ ਦੇ ਕੈਂਪੋ ਵਰਗੂ ਜਾਣਕਾਰੀ ਦੋ ਕਿੰਨੇ ਤੋਂ ਕਿੰਨੇ ਵਜੇ ਤੱਕ ਹੈਗਾ ਸਾਡਾ ਜਿਹੜਾ ਇਹ ਕੈਂਪਾ ਜੀ ਅੱਜ ਦੋ ਤੋਂ 2:30 ਵਜੇ ਤੱਕ ਜਿਹੜਾ ਚੱਲੇਗਾ ਔਰ ਇਹਦੇ ਵਿੱਚ ਲਗਭਗ 2-250 ਯੂਨਿਟ ਜਿਹੜੇ ਅੱਜ ਅਸੀਂ ਡੋਨੇਟ ਕਰਾਂਗੇ ਸੋ ਕੀ ਅਗਾ ਵੀ ਇਹ ਜਿਹੇ ਉਰਾਲੇ ਜਾਰੀ ਰਹਿਣਗੇ ਹਾਂ ਜੀ ਬਿਲਕੁਲ ਸਰ ਜੀ ਡਾਕਟਰ ਬੇਦਕਾਰ ਬਲੱਡ ਆਰਗੇਨਾਈਜੇਸ਼ਨ ਜਿਹੜੀ ਆ ਜਿਹਦਾ ਲਾਕਡਾਊਨ ਦੇ ਵਿੱਚ ਵੀ ਅਸੀਂ ਇੱਕ ਦੋ 2 ਮਹੀਨੇ ਦੇ ਤੱਕ 700 ਬੰਦੇ ਦਾ ਖਾਣਾ ਤਿਆਰ ਕਰਦੇ ਰਹੇ ਅਸੀਂ ਅਸੀਂ ਉਸ ਤੋਂ ਬਾਅਦ ਜਦੋਂ ਹੜਪੀੜਤਾ ਹੜਾ ਇਹ ਪਿਛਲੇ ਸਾਲ ਉਦੋਂ ਵੀ ਅਸੀਂ ਤਿੰਨ ਟਰਾਲੀਆਂ ਜਿਹੜੀਆਂ ਰਾਸ਼ਨ ਦੀਆਂ ਜਿਹੜੀਆਂ ਅਸੀਂ ਲੈ ਕੇ ਗਿਆ ਸੀਗੇ ਤੇ ਜਦੋਂ ਵੀ ਕਿਤੇ ਕੋਈ ਏਦਾਂ ਦੀ ਜਰੂਰਤ ਪੈਂਦੀ ਆ ਤਾਂ ਸਾਡੀ ਸਾਡੀ ਐਨਜੀਓ ਹਮੇਸ਼ਾ ਸਾਥ ਹੁੰਦੀ ਸੋ ਗੱਜ ਪਿੱਛੇ ਦੇਖਿਆ ਲੰਗਰ ਵਗੈਰਾ ਦਾ ਪ੍ਰਬੰਧ ਕੀਤਾ ਗਿਆ ਹੈਗਾ ਯੂਸ ਚੱਲ ਰਿਹਾ ਹੈਗਾ ਇਹ ਇਹ ਸਾਰੇ ਪ੍ਰਬੰਧ ਕਿਸ ਤਰ੍ਹਾਂ ਹੁੰਦੇ ਫਿਰ ਇਹ ਜਿੱਦਾਂ ਜਿੱਦਾਂ ਜਿਹੜੇ ਜਿਹਨੇ ਡੋਨੇਟ ਕਰਦਾ ਵਗੈਰਾ ਉਹਨਾਂ ਨੇ ਅਸੀਂ ਜੂਸ ਦਾ ਪ੍ਰਬੰਧ ਕੀਤਾ ਹੋਇਆ ਫਰੂਟ ਦਾ ਪ੍ਰਬੰਧ ਕੀਤਾ ਜਾ ਚਾਪ ਕੋੜੇ ਰੋਟੀ ਪਾਣੀ ਸਾਰਾ ਪ੍ਰਬੰਧ ਕੀਤਾ ਜਾ ਰਹੇ ਇੱਕ ਡੋਨਰ ਜਿਹੜਾ ਵੀ ਡੋਨਰ ਆਊਗਾ ਅਸੀਂ ਉਹਨੂੰ ਸ਼ੀਲਡ ਜਾਂ ਸਲਵਾਨ ਦੇ ਕੇ ਕਰਾਂਗੇ ਤੇ ਡੋਨਰ ਜਿਹੜੇ ਆ ਲੋਕਲ ਹੈਗੇ ਜਾਂ ਬਾਹਰੋਂ ਵੀ ਆਉਂਦੇ ਨੇ ਲੋਕਲ ਜਿਹੜੇ ਸਾਡੀ ਐਨ ਜੀਓ ਦੇ ਨਾਲ ਜੁੜੇ ਹੋਏ ਆ 4-500 ਬੰਦਾ ਜਿਹੜਾ ਹਰੇਕ ਸਾਲ ਅਜਿਹਾ ਡੋਨੇਟ ਕਰਦੇ ਆ ਤੇ ਉਹ ਬਕਰੇ-ਬਕਰੇ ਪਿੰਡਾਂ ਤੋਂ ਬਕਰੇ-ਬਕਰੇ ਸ਼ਹਿਰਾਂ ਤੋਂ ਜਿਹੜੇ ਲੋਕ ਆ